ਤੁਹਾਨੂੰ ਅੱਜ ਗੁਰੂ ਜੀ ਦੀਆਂ ਲਾਡਲੀਆਂ ਫੌਜਾਂ ਦੇ ਆਪਾਂ ਦਰਸ਼ਨ ਕਰਾਉਂਦੇ ਹਾਂ। ਮੈਂ ਅੱਜ ਲੰਘਿਆ ਜਾਂਦਾ ਸੀ ਰੋਡ ਦੇ ਉੱਪਰ, ਤਾਂ ਸਾਹਮਣੇ ਜਿਹੜਾ ਇੱਕ ਦਲ ਜਾ ਰਿਹਾ ਸੀ, ਬਾਬਾ ਬੁੱਢਾ ਦਲ ਜੀ ਛਿਆਨਵੇਂ ਕਰੋੜੀ। ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਜ਼ਰੂਰ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਉਹਨਾਂ ਨੂੰ ਮੈਂ ਪੁੱਛਿਆ ਵੀ ਵੀ ਕਿਹੜੀ ਜਗ੍ਹਾ ਤੋਂ ਪੜਾਅ ਕਿਹੜੀ ਜਗ੍ਹਾ ਜਾ ਰਿਹਾ, ਤੇ ਖੰਨੇ ਦੇ ਨੇੜਿਓਂ ਜਾ ਰਿਹਾ ਸੀ ਪਿੰਡ ਸਲਾਣੇ ਤੋਂ ਅਗਲੇ ਵੱਲ ਪੜਾਅ, ਤੇ ਮੈਂ ਭਾਦਸੋਂ ਰੁਕਿਆ ਸੀ ਰਸਤੇ ਦੇ ਵਿੱਚ। ਤੇ ਘੋੜੇ ਦੇਖ ਕੇ ਨਜ਼ਾਰਾ ਆ ਜਾਂਦਾ ਪੂਰਾ, ਕਿਉਂਕਿ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਕੋਲ ਘੋੜੇ ਜਿਹੜੇ ਦੇਖਣ ਯੋਗ ਹੁੰਦੇ ਆ, ਬਹੁਤ ਹੀ ਮਜ਼ਬੂਤ, ਬਹੁਤ ਹੀ ਸੋਹਣੇ ਸੁਨੱਖੇ। ਤੇ ਇੱਕ ਦਿਨ ਦੇ ਵਿੱਚ ਪੰਜਾਹ ਪੰਜਾਹ ਕਿਲੋਮੀਟਰ, ਸੱਠ ਸੱਠ ਕਿਲੋਮੀਟਰ ਆਮ ਗੱਲ ਆ ਵੀ ਜਿਹੜਾ ਪੈਂਡਾ ਦੂਰ ਕਰ ਦਿੰਦੇ ਘੋੜੇ। ਬਾਬਾ ਜੀ ਨਾਲ ਮੈਂ ਗੱਲਬਾਤ ਵੀ ਕੀਤੀ, ਮੈਂ ਓਵਰ ਵੋਇਸ ਤਾਂ ਕਰਤਾ ਕਿਉਂਕਿ ਰੋਡ ਦੇ ਨੇੜੇ ਖੜ੍ਹੇ ਸੀ ਬਿਲਕੁਲ, ਆਵਾਜ਼ਾਂ ਹੋਰ ਬਹੁਤ ਆ ਰਹੀਆਂ ਸੀ, ਮੇਰੇ ਕੋਲ ਮਾਈਕ ਉਦੋਂ ਹੈ ਨਹੀਂ ਸੀ, ਗੱਡੀਆਂ ਨੇੜੇ ਦੀ ਬਹੁਤ ਤੇਜ਼ ਲੰਘ ਰਹੀਆਂ ਸੀ। ਤੇ ਇਹ ਘੋੜੇ ਯਾਰ ਬਹੁਤ ਦਲੇਰ ਹੁੰਦੇ ਆ, ਇਹੀ ਘੋੜੇ ਜੰਗਾਂ ਯੁੱਧਾਂ ਦੇ ਵਿੱਚ ਲੜਦੇ ਰਹੇ ਆ, ਆਪਾਂ ਨੂੰ ਪਤਾ ਹੀ ਆ। ਦਲੇਰੀ ਦੇ ਨਾਲ ਨੇੜਿਓਂ ਕੋਈ ਗੱਡੀ ਲੰਘੇ, ਕੋਈ ਮੋਟਰਸਾਈਕਲ ਲੰਘੇ, ਕੋਈ ਹਾਰਨ ਵੀ ਮਾਰ ਦਿੰਦਾ, ਇਹਨਾਂ ਨੂੰ ਕੋਈ ਮਤਲਬ ਨਹੀਂ ਘੋੜਿਆਂ ਨੂੰ। ਘੋੜੇ ਆਪਣੀ ਚਾਲ ਚੱਲਦੇ ਰਹਿੰਦੇ ਆ ਮਸਤੀ ਦੇ ਨਾਲ। ਜਦੋਂ ਛੋਟੇ ਹੁੰਦੇ ਸੀ ਤਾਂ ਦਲ ਅਕਸਰ ਜਦੋਂ ਪਿੰਡਾਂ ਵਿੱਚ ਨੂੰ ਲੰਘਦੇ, ਇਹਨਾਂ ਦੇ ਦਰਸ਼ਨ ਕਰਦੇ। ਸਾਡੇ ਕਈ ਜਗ੍ਹਾ 'ਤੇ ਨੇੜੇ ਦਲ ਰੁਕਦੇ ਵੀ ਆ, ਉਦੋਂ ਅਸੀਂ ਘੋੜਿਆਂ ਨੂੰ ਦੇਖੀ ਜਾਂਦੇ, ਸ਼ੌਕ ਉੱਥੋਂ ਲੱਗਿਆ ਘੋੜਿਆਂ ਨੂੰ ਦੇਖ ਕੇ। ਇੱਕ ਗੱਲ ਮੈਂ ਹੋਰ ਨੋਟ ਕੀਤੀ ਆ, ਦਲ ਦੇ ਘੋੜੇ ਨੇ ਹੁਣ ਗਰਮੀ ਵੀ ਪੂਰੀ ਆ, ਦੇਖੋ ਫਿਰ ਵੀ ਪੰਜਾਹ ਤੋਂ ਸੱਠ ਕਿਲੋਮੀਟਰ ਜਿਹੜਾ ਆਰਾਮ ਨਾਲ ਪੈਂਡਾ ਦੂਰ ਕਰਦੇ ਨੇ। ਆਪਾਂ ਥੋੜ੍ਹੇ ਜਿਹੇ ਘੋੜੇ ਬਾਈ ਸੋਹਲ ਬਹੁਤ ਬਣਾ ਲਏ ਇਹ ਚੀਜ਼ ਵੀ, ਕਿਉਂਕਿ ਇਹ ਘੋੜੇ ਰੋਡ ਦੇ ਉੱਪਰ ਵੀ ਚੱਲਦੇ ਆ, ਸਾਰਾ ਕੁਛ ਗਰਮੀ ਹੁੰਦੀ ਆ ਪੂਰੀ। ਆਪਾਂ ਕੀ ਆ, ਪੱਖੇ ਲਾ ਰੱਖੇ ਨੇ, ਕਈ ਭਰਾਵਾਂ ਨੇ ਕੂਲਰ ਵੀ ਲਾਤੇ, ਚਲੋ ਪੱਖਾ ਆਪਾਂ ਲਾ ਸਕਦੇ ਹੁੰਦੇ ਹਾਂ ਵੀ ਜਦੋਂ ਦਿਨ ਦੇ ਵਿੱਚ ਜ਼ਿਆਦਾ ਗਰਮੀ ਹੋਵੇ, ਪਰ ਆਪਣੇ ਘੋੜੇ ਨੂੰ ਕੰਮ ਦੇਣਾ ਜ਼ਰੂਰੀ ਆ। ਜਿੰਨੇ ਜੀਨਸ ਆਪਣੇ ਘੋੜੇ ਦੇ ਸਟਰੋਂਗ ਹੋਣਗੇ, ਜਦੋਂ ਆਪਾਂ ਕੰਮ ਦੇਵਾਂਗੇ, ਉਨਾ ਹੀ ਆਪਣਾ ਘੋੜਾ ਫੁਰਤੀਲਾ ਰਹੂਗਾ, ਤੰਦਰੁਸਤ ਰਹੂਗਾ, ਬਿਮਾਰੀ ਤੋਂ ਰਹਿਤ ਰਹੂਗਾ। ਇਹ ਚੀਜ਼ਾਂ ਦਾ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇ ਆਪਾਂ ਘੋੜੇ ਦੀ ਸਵਾਰੀ ਕਰਦੇ ਹਾਂ, ਘੋੜੇ ਦੀ ਐਕਸਰਸਾਈਜ਼ ਵੀ ਹੋ ਜਾਂਦੀ ਆ ਅਤੇ ਨਾਲ ਹੀ ਆਪਣੀ ਐਕਸਰਸਾਈਜ਼ ਹੋ ਜਾਂਦੀ ਆ। ਘੋੜੇ ਦੀ ਐਕਸਰਸਾਈਜ਼ ਹੋਊਗੀ ਅਤੇ ਆਪਣੀ ਵੀ ਹੋਊਗੀ, ਆਪਾਂ ਵੀ ਫਿੱਟ ਤੰਦਰੁਸਤ ਹਾਂ ਅਤੇ ਆਪਣਾ ਘੋੜਾ ਵੀ। ਬਾਕੀ ਦਲ ਦੇ ਘੋੜਿਆਂ ਨੂੰ ਦੇਖ ਕੇ ਆਪਣੀ ਤਾਂ ਰੂਹ ਖੁਸ਼ ਹੋ ਗਈ ਬਈ, ਕਿਉਂਕਿ ਜਦੋਂ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਕਿਸੇ ਰਸਤੇ ਤੋਂ ਲੰਘਦੀਆਂ ਹੁੰਦੀਆਂ ਨੇ ਤਾਂ ਜੈਕਾਰੇ ਗੂੰਜਦੇ ਜਾਂਦੇ ਹੁੰਦੇ ਆ। ਅਤੇ ਘੋੜੇ ਬਹੁਤ ਖੂਬਸੂਰਤ, ਲੰਮੀਆਂ ਯਾਦਾਂ, ਭਾਰੇ ਵਾਲ ਅਤੇ ਮਜ਼ਬੂਤ ਸੁੰਬ। ਬਾਕੀ ਤੁਸੀਂ ਦੇਖ ਹੀ ਰਹੇ ਹੋ ਘੋੜਿਆਂ ਨੂੰ, ਨਜ਼ਾਰਾ ਆ ਜਾਂਦਾ ਇਹਨਾਂ ਘੋੜਿਆਂ ਦੇ ਦਰਸ਼ਨ ਕਰਕੇ। ਤੁਹਾਨੂੰ ਵੀ ਆਨੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਉਣ ਵਾਲੇ ਟਾਈਮ 'ਚ ਆਪਾਂ ਬਹੁਤ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ, ਜੋ ਕਿ ਪ੍ਰੋਪਰ ਘੋੜਿਆਂ ਦੇ ਉੱਪਰ ਹੀ ਹੋਣਗੀਆਂ, ਕੁਛ ਨੌਲੇਜ ਦੀਆਂ। ਇਹ ਛੋਟਾ ਜਿਹਾ ਕਲਿੱਪ ਮੈਂ ਤੁਰਦੇ ਜਾਂਦੇ ਨੇ ਤਾਂ ਲਾਤਾ, ਕਿਉਂਕਿ ਦਲ ਦੇ ਘੋੜੇ ਦੇਖ ਕੇ ਇੱਕ ਅਲੱਗ ਹੀ ਸਕੂਨ ਜਿਹਾ ਮਿਲਦਾ ਆਪਾਂ ਨੂੰ, ਗੁਰੂ ਦੀਆਂ ਲਾਡਲੀਆਂ ਫੌਜਾਂ, ਕਿਉਂਕਿ ਜਿੰਨੀ ਸੇਵਾ ਘੋੜਿਆਂ ਦੀ ਦਲ ਦੇ ਵਿੱਚ ਹੁੰਦੀ ਆ ਕਿਤੇ ਨਹੀਂ ਹੋ ਸਕਦੀ, ਕਿਉਂਕਿ ਜਿੰਨੇ ਵੀ ਨਿਹੰਗ ਸਿੰਘ ਹੁੰਦੇ ਆ, ਉਹਨਾਂ ਨੂੰ ਘੋੜੇ ਦਿੱਤੇ ਜਾਂਦੇ ਹੁੰਦੇ ਆ। ਉਹ ਸਵੇਰੇ ਸ਼ਾਮ ਉਹਨਾਂ 'ਤੇ ਖਰਖਰਾ ਲਾਉਣਾ, ਉਹਨਾਂ ਦੇ ਦਾਣੇ ਪਾਣੀ ਦਾ ਧਿਆਨ ਰੱਖਣਾ, ਸਾਰਾ ਕੁਛ, ਅਤੇ ਨੈਚੁਰਲ ਜ਼ਿੰਦਗੀ ਜਿਉਂਦੇ ਆ ਘੋੜੇ, ਕੋਈ ਆਰਟੀਫਿਸ਼ਅਲ ਨਹੀਂ। ਜਿੱਥੇ ਪੜਾਅ ਹੁੰਦਾ ਉੱਥੇ ਬਾਹਰ ਹੀ ਖੜ੍ਹਨਾ ਹੁੰਦਾ ਇਹਨਾਂ ਨੇ। ਕੋਈ ਐਵੇਂ ਨਹੀਂ ਹੈਗੇ ਵੀ ਅਲੱਗ ਤੋਂ ਪੱਖੇ ਲੱਗੇ ਹੁੰਦੇ ਆ ਜਾਂ ਕਮ ਕਮਰੇ ਬਣਾਏ ਹੋਏ ਹੁੰਦੇ ਆ, ਕੋਈ ਠੰਡ ਦਾ ਚੱਕਰ ਨਹੀਂ ਹੁੰਦਾ। ਘੋੜੇ ਕਿਉਂਕਿ ਜੈਨੇਟਿਕਲੀ ਬਹੁਤ ਸਟਰੋਂਗ ਆ ਘੋੜੇ ਇਹ। ਮਹਾਰਾਜਾ ਰਣਜੀਤ ਸਿੰਘ ਦੇ ਅਸਤਬਲ ਦੇ ਘੋੜਿਆਂ ਦੀ ਵੀ ਜਿਹੜੀ ਬਲੱਡ ਲਾਈਨ ਕਹਿ ਲਈਏ ਆਪਾਂ, ਉਹ ਚੱਲੀ ਆ ਰਹੀ ਆ ਹੌਲੀ ਹੌਲੀ। ਜਿਹੜੇ ਸਾਡੇ ਬਹੁਤ ਹੀ ਮਤਲਬ ਨੌਲੇਜ ਵਾਲੇ ਦੋਸਤ ਆ, ਉਹਨਾਂ ਦੀਆਂ ਮੈਂ ਵੀਡੀਓਜ਼ ਲੈ ਕੇ ਜ਼ਰੂਰ ਆਊਂਗਾ, ਕਿਉਂਕਿ ਸਿੱਖ ਲਈ ਆਪਾਂ ਜਿੰਨਾ ਆਪਣੇ ਲਈ ਉਨਾ ਹੀ ਘੱਟ ਆ। ਘੋੜਿਆਂ ਬਾਰੇ ਤਾਂ ਖਾਸ ਕਰਕੇ ਮੈਨੂੰ ਇਹਨਾਂ ਬਾਰੇ ਗੱਲਬਾਤ ਕਰਨੀ, ਇਹਨਾਂ ਬਾਰੇ ਕੁਝ ਸੁਣਨਾ ਮੈਨੂੰ ਬਹੁਤ ਚੰਗਾ ਲੱਗਦਾ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਉਣ ਵਾਲੇ ਟਾਈਮ 'ਚ ਆਪਾਂ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ, ਕੋਸ਼ਿਸ਼ ਕਰਾਂਗੇ, ਅਤੇ ਦਲ ਦੇ ਉੱਪਰ ਕੁਝ ਵੀਡੀਓ ਆਪਾਂ ਜ਼ਰੂਰ ਬਣਾਉਣੀਆਂ ਨੇ, ਮੇਰੇ ਦਿਲ ਦੇ ਵਿੱਚ ਹੈਗੀ ਆ ਖੁਆਇਸ਼ ਉਹ, ਅਤੇ ਆਪਣੇ ਚੈਨਲ 'ਤੇ ਉਹ ਜ਼ਰੂਰ ਦਿਖਾਵਾਂਗੇ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ।